ਈਗੋ ਕਲੈਸ਼ਿਸ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਹੋ ਰਹੇ ਆ, ਇੱਕ ਦੂਜੇ ਨੂੰ ਸੁਣਨਾ ਨਹੀਂ ਚਾਹੁੰਦੇ।
ਬਿਲਕੁਲ ਹੈ, ਬਿਲਕੁਲ ਹੈ ਜੀ।
ਸੋ ਤੁਸੀਂ ਕੀ ਐਡਵਾਈਸ ਦੇਣਾ ਚਾਹੋਗੇ ਅੱਜ ਦੇ ਯੂਥ ਨੂੰ ਕਿ ਇੱਕ ਅੱਛੇ ਰਿਸ਼ਤੇ ਦੇ ਵਿੱਚ ਕਿਹੜੀਆਂ ਚੀਜ਼ਾਂ ਦਾ ਹੋਣਾ ਬੜਾ ਜ਼ਰੂਰੀ ਹੈ?
ਦੇਖੋ, ਮੈਂ ਇਹ ਚਾਹੁੰਦਾ ਜੇ ਤੁਹਾਡਾ ਜੋ ਮੈਂ ਚੀਜ਼ ਫੀਲ ਕਰਦਾ, ਮੈਂ ਅੱਜ ਤੱਕ ਇਹ ਗੱਲ ਕਹੀ ਨਹੀਂ ਕੋਈ ਵੀ, ਮਤਲਬ ਕਿਤੇ ਵੀ ਔਨ ਸਕਰੀਨ, ਜੇ ਤੁਸੀਂ ਪਿਆਰ ਕਰਦੇ ਹੋ ਨਾ ਤੇ ਆਪਣੀ ਹਸਤੀ ਭੁਲਾ ਦਿਓ।
ਓਕੇ।
ਜੇ ਇਸ਼ਕ ਹੈ, ਜੇ ਵਾਕਈ ਦਿਲੋਂ ਪਿਆਰ ਹੈ, ਤਾਂ ਤੁਸੀਂ ਆਪਦੀ ਹਸਤੀ ਭੁਲਾ ਕੇ ਉਹ ਬੰਦੇ ਨਾਲ ਰਹੋ।
ਹੂੰ
ਹੁਣ ਮੈਂ ਹੁਣ ਸਾਡੇ ਵਿੱਚ ਕੀ ਹੈ, ਮੈਂ ਕਈ ਵਾਰ ਦੇਖਦਾ ਵੀ ਮੈਂ ਕਹਾਂ ਕਿ ਯਾਰ ਮੇਰੇ ਘੱਟ ਗਾਣੇ ਚੱਲ ਰਹੇ ਆ ਜਾਂ ਅਫਸਾਨਾ ਜੀ ਤਾਂ ਗ੍ਰੈਂਡ ਆਰਟਿਸਟ ਹੈ, ਅਤੇ ਮੈਨੂੰ ਮਤਲਬ ਸਾਨੂੰ ਕਦੇ ਇਹ ਚੀਜ਼ ਫੀਲ ਹੀ ਨਹੀਂ ਹੋਈ ਕਿਉਂਕਿ ਮੈਂ ਉਹਨਾਂ ਨੂੰ ਸਪੋਰਟ ਕਰ ਰਿਹਾ, ਉਹ ਮੈਨੂੰ ਸਪੋਰਟ ਕਰ ਰਹੇ ਆ।
ਜੀ। ਹੂੰ ਹੂੰ ਜੀ।
ਅਤੇ ਦੂਜੀ ਗੱਲ, ਜੇ ਤੁਹਾਡੇ ਰਿਲੇਸ਼ਨ 'ਚ ਅੰਡਰਸਟੈਂਡਿੰਗ ਨਹੀਂ ਹੈ, ਅੱਜ ਦੇ ਟਾਈਮ ਕੀ ਹੁੰਦਾ ਕਿ ਬੰਦਾ ਜਾਂ ਤਾਂ ਮੁੰਡਾ ਜਾਂ ਕੁੜੀ ਉਹਦਾ ਮੇਰੀ ਚੱਲੇ, ਮੈਂ ਕਿਉਂ ਦਬ ਕੇ ਰਵਾਂ ਯਾਰ।
ਹੂੰ
ਜਿੱਥੇ ਪਿਆਰ ਹੈ, ਜਿੱਥੇ ਵਿਆਹ ਹੋ ਗਿਆ, ਜਿੱਥੇ ਮਤਲਬ ਜਿੱਥੇ ਪਿਆਰ ਹੈ ਉੱਥੇ ਇਹ ਚੀਜ਼ਾਂ ਖਤਮ ਹੈ ਮੇਰੇ ਹਿਸਾਬ ਨਾਲ।
ਜੀ। ਹੂੰ
ਜਾਂ ਤਾਂ ਤੁਸੀਂ ਕਰੋ ਨਾ, ਮਤਲਬ ਈਗੋ ਕਲੈਸ਼ ਨਹੀਂ ਹੋਊਗੀ ਫਿਰ, ਹੈ ਨਾ।
ਹੂੰ
ਤੁਸੀਂ ਆਪਣਾ ਹਸਤੀ, ਆਪਣਾ ਰੁਤਬਾ ਭੁਲਾਵੋ ਅਤੇ ਸਾਨੂੰ ਇੱਦਾਂ ਘਰੇ ਫੀਲ ਹੀ ਨਹੀਂ ਹੁੰਦਾ ਕਿ ਅਸੀਂ ਆਰਟਿਸਟ ਹਾਂ।
ਹੂੰ
ਤੁਸੀਂ ਯਕੀਨ ਮੰਨਣਾ, ਸਾਨੂੰ ਫੀਲ ਹੀ ਨਹੀਂ ਹੁੰਦਾ ਅਸੀਂ ਆਰਟਿਸਟ ਹਾਂ, ਸਾਨੂੰ ਐਂ ਲੱਗਦਾ ਅਸੀਂ ਆਮ ਬੰਦੇ ਹਾਂ। ਉਹ ਜਿੱਦਾਂ ਹੀ ਅਸੀਂ ਗੇਟ ਤੋਂ ਬਾਹਰ ਨਿਕਲਦੇ ਹਾਂ, ਲੋਕ ਸਾਨੂੰ ਫਿਰ ਸਾਨੂੰ ਫੀਲ ਹੁੰਦਾ ਕਿ ਹਾਂ ਵੀ ਇਹ ਵੀ ਤੁਹਾਡੀ ਦੁਨੀਆ, ਬਟ ਸਾਡੀ ਘਰੇ ਮਤਲਬ ਟੱਚਵੁੱਡ ਬਹੁਤ ਅਲੱਗ ਦੁਨੀਆ।
ਜੀ। ਹੂੰ ਹੂੰ ਅਫਸਾਨਾ ਦੇ ਗਾਣੇ ਹਿੱਟ ਹੋ ਜਾਂਦੇ ਸਾਰੇ, ਜਾਂ ਕਈ ਵਾਰੀ ਹਨਾ ਤੁਸੀਂ ਘੱਟ ਕਰਦੇ ਹੋ ਜਾਂ ਤੁਹਾਨੂੰ ਹੁੰਦਾ ਕਿ ਮੈਂ ਇੰਨੇ ਕੁ ਹੀ ਕਰਨੇ ਆ।
ਜੀ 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 ਜੀ
ਤੁਹਾਡੀ ਆਪਸ 'ਚ ਇੱਕ ਬੌਂਡਿੰਗ ਹੈ, ਤੁਸੀਂ ਖੁਸ਼ ਹੋ ਉਸ ਰਿਸ਼ਤੇ ਦੇ ਵਿੱਚ, ਪਰ ਕਈ ਵਾਰੀ ਬਾਹਰਲੇ ਲੋਕ ਬਹੁਤ ਅਲੱਗ-ਅਲੱਗ ਤਰੀਕੇ ਦੀ ਚੀਜ਼ਾਂ ਲੈ ਆਉਂਦੇ ਨੇ।
ਜੀ ਜੀ
ਅੱਛਾ ਨਹੀਂ ਨਹੀਂ ਉਹਦੇ ਤਾਂ ਜ਼ਿਆਦਾ ਚੱਲ ਗਏ, ਨਹੀਂ ਨਹੀਂ ਤੁਸੀਂ ਕਿਉਂ ਨਹੀਂ ਕਰ ਰਹੇ ਹੋ, ਤੁਸੀਂ ਵੀ ਜ਼ਿਆਦਾ ਨਿਕਲ ਕੇ ਆਓ। ਜਦ ਕਿ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਅਗਲਿਆਂ ਦੀ ਕੀ ਅੰਡਰਸਟੈਂਡਿੰਗ ਆ, ਉਹਨਾਂ ਨੇ ਕਿਵੇਂ ਫਿਊਚਰ ਪਲਾਨ ਕੀਤਾ ਹੈ, ਉਹਨਾਂ ਨੇ ਕਿਵੇਂ ਚੱਲਣਾ ਹੈ। ਤੁਹਾਨੂੰ ਉਹ ਗੱਲਾਂ ਅਫੈਕਟ ਕਰਦੀਆਂ ਲੋਕਾਂ ਦੀਆਂ ਜਾਂ ਤੁਹਾਡੇ ਤੱਕ ਪਹੁੰਚਦੀਆਂ ਨੇ, ਫਿਰ ਤੁਸੀਂ ਕਿਵੇਂ ਡੀਲ ਕਰਦੇ ਹੋ ਇਹਨਾਂ ਚੀਜ਼ਾਂ ਦੇ ਨਾਲ?
ਜੀ ਮੈਨੂੰ ਮੈਨੂੰ ਕਮੈਂਟਸ ਆਉਂਦੇ ਆ, ਬਿਲਕੁਲ ਸਹੀ ਕਹਿ ਰਹੇ ਹੋ, ਕਿ ਮੈਨੂੰ ਸਮ ਟਾਈਮ ਲੋਕ ਐਂ ਵੀ ਕਹਿੰਦੇ, ਯਾਰ ਤੂੰ ਤੇਰੇ ਤਾਂ ਘਰੇ ਐਡਾ ਵੱਡਾ ਆਰਟਿਸਟ ਆ, ਤੂੰ ਤਾਂ ਡੇਲੀ ਗਾਣਾ ਛੱਡ ਡੇਲੀ।
ਹੂੰ
ਮੈਂ ਕਿਹਾ ਯਾਰ ਇਹ ਇਹ ਸੋਚ ਨਹੀਂ ਮੇਰੀ। ਹੁਣ ਮੈਂ ਕਿਹਾ ਗਾਣੇ ਅਫਸਾਨਾ ਔਰ ਮੈਂ ਕਲੈਬ ਨਹੀਂ ਕਰ ਸਕਦੇ, ਜਦੋਂ ਐਡੇ ਵੱਡੇ ਵੱਡੇ ਕਲੈਬਸ ਉਹਨਾਂ ਦੇ ਆ ਰਹੇ ਆ, ਕਿ ਅਸੀਂ ਨਹੀਂ ਕਰ ਸਕਦੇ?
ਜੀ।
ਸਾਡੇ ਵਿੱਚ ਇਹ ਫੈਕਟਰ ਹੈ ਹੀ ਨਹੀਂ, ਮਤਲਬ ਬੇਸਿਕਲੀ ਮੇਰੇ 'ਚ ਵੀ ਨਹੀਂ ਹੈ ਕਿ ਮੈਂ ਮੈਨੂੰ ਇੱਕ ਪਤਾ ਨਹੀਂ ਕੌਣ ਇੰਡਸਟਰੀ ਦਾ ਬੰਦਾ ਸੀ ਅਤੇ ਉਹ ਕਹਿੰਦਾ ਯਾਰ ਬਾਈ ਤੁਸੀਂ ਯਾਰ ਗਾਣੇ ਬਣਾਓ, ਤੂੰ ਤਾਂ ਰਾਤੋਂ ਰਾਤ ਹਿੱਟ ਹੋ ਜਾਣਾ, ਤੁਸੀਂ ਗਾਣੇ ਕਰੋ, ਕਿਉਂ ਨਹੀਂ ਗਾਣੇ ਕਰਦੇ ਦੋਨੋਂ?
ਹੂੰ
ਮੈਂ ਕਿਹਾ ਯਾਰ ਮੈਂ ਵਿਆਹ ਜਾਂ ਜਿਹੜਾ ਸਾਡਾ ਰਿਲੇਸ਼ਨ ਆ ਉਹ ਇਹ ਇਹਨਾਂ ਚੀਜ਼ਾਂ ਕਰਕੇ ਥੋੜ੍ਹਾ ਹੈ ਕਿ ਮੈਂ ਜੇ ਮੇਰਾ ਮੇਰੀ ਮੇਰਾ ਪਾਰਟਨਰ ਬਹੁਤ ਜ਼ਿਆਦਾ ਹਿੱਟ ਹੈ ਕਿ ਮੈਂ ਉਹਦਾ ਯੂਜ਼ ਕਰਾਂ, ਜਾਂ ਮੇਰੀ ਸੋਚ ਹੀ ਨਹੀਂ ਇੱਦਾਂ ਹੈ ਨਾ, ਤੁਸੀਂ ਸਮਝ ਸਕਦੇ ਹੋ ਕਿ ਮੈਂ ਸੋਚੇ ਨਹੀਂ ਕਦੇ।
ਜੀ। ਹੂੰ। ਜੀ, ਜੀ।
ਮੈਂ ਕਿਹਾ ਇਹ ਕੰਮਾਂ ਲਈ ਮੈਂ ਵਿਆਹ ਨਹੀਂ ਕਰਾਇਆ ਯਾਰ, ਅਤੇ ਇਹ ਸਾਡਾ ਮਤਲਬ ਪਰਸਨਲੀ ਸਕੂਨ ਆ ਇਹ ਕਿ ਨਾ, ਅਤੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਯਾਰ ਮੇਰੇ ਘ ਹੈ ਤਾਂ ਮੇਰੇ ਹੀ ਨਾ, ਹੈ ਤਾਂ ਮੇਰੇ ਘਰ ਹੀ ਹੈ ਨਾ, ਅਤੇ ਮੈਨੂੰ ਸਕੂਨ ਆ।
ਹੂੰ। ਹੂੰ। ਬਿਲਕੁਲ, ਬਹੁਤ ਵੱਡੀ ਚੀਜ਼ ਹੈ। ਜੀ।
ਮੈਂ ਕਿਹਾ ਕੋਈ ਨਾ, ਮੇਰਾ ਜਿੱਦਾਂ ਚੱਲ ਰਿਹਾ ਚੱਲਦਾ ਰਹੂਗਾ।
ਹੂੰ।
ਬਾਕੀ ਹੁਣ ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਪਤਾ ਨਹੀਂ ਕਿ ਅਸੀਂ ਕੀ ਲੈ ਕੇ ਆ ਰਹੇ ਹਾਂ, ਹੈ ਨਾ। ਇਹ ਚਲੋ ਥੋੜ੍ਹੇ ਟਾਈਮ 'ਚ ਸਾਰਿਆਂ ਨੂੰ ਪਤਾ ਚੱਲ ਜੂਗਾ।
ਜੀ।
ਅਤੇ ਬਟ ਮੈਂ ਮਤਲਬ ਮੇਰੀ ਸੋਚ ਨਹੀਂ ਹੈ ਕਿ ਮੇਰੀ ਮੇਰਾ ਪਾਰਟਨਰ ਜੇ ਜੇ ਮੇਰਾ ਪਾਰਟਨਰ ਰਾਈਜ਼ ਕਰ ਰਿਹਾ ਅਤੇ ਮੈਂ ਵੀ ਨਾਲ ਨਾਲ ਕਹਾਂ ਕਿ ਨਹੀਂ।
ਹੂੰ।
ਉਹਨਾਂ ਦੀ ਆਪਣੀ ਲਾਈਫ ਬਹੁਤ ਬਿਜ਼ੀ ਆ, ਕਿਉਂਕਿ ਜਿਹੜੇ ਹੁਣ ਉਹਨਾਂ ਦੇ ਪ੍ਰੋਜੈਕਟ ਆ ਰਹੇ ਆ ਉਹ ਨੈਕਸਟ ਲੈਵਲ ਪ੍ਰੋਜੈਕਟ ਆ।
ਜੀ। ਓਕੇ।
ਹਾਂਜੀ, ਜਿਹੜਾ ਹੁਣ ਅਸੀਂ ਥੋੜ੍ਹਾ ਪਿੱਛੇ ਗੈਪ ਪਾਇਆ ਗਾਣਿਆਂ ਦਾ, ਅਤੇ ਫਿਰ ਜਿਹੜੀ ਸਾਰੀ ਟੀਮ ਹੈ ਉਹ ਰਿਪੀਟ ਹੋ ਰਹੀ ਹੈ ਉਹਨਾਂ ਦੀ, ਅਤੇ ਬਹੁਤ ਵੱਡਾ ਉਹਨਾਂ ਦਾ ਆ ਰਿਹਾ।
ਹੂੰ। ਹੂੰ।
ਅਤੇ ਬਾਕੀ ਐਟ the last ਇਹੀ ਮੇਰੀ ਸੋਚ ਹੈ ਕਿ ਲੋਕ ਜੱਜ ਬਹੁਤ ਗਲਤ ਕਰ ਜਾਂਦੇ ਆ ਨਾ, ਕਿਉਂ ਨਹੀਂ ਕਰਦੇ ਤੁਸੀਂ, ਕਿਉਂ ਨਹੀਂ ਕਰਦੇ।
ਹੂੰ।
ਮਤਲਬ ਮੈਂ ਫਿਰ ਇਹੀ ਕਹਿੰਦਾ ਕਿ ਮੇਰੀ ਸੋਚ ਇੱਦਾਂ ਦੀ ਨਹੀਂ ਹੈ ਕਿ ਮੈਂ ਕਿ ਫਾਇਦਾ ਚੱਕਾਂ ਜਾਂ ਜਾਂ ਮੈਂ ਗਾਣੇ ਕਰੀ ਜਾਵਾਂ ਵੀ ਇਸ ਚੀਜ਼ ਲਈ ਅਸੀਂ।
ਜੀ।
ਨਹੀਂ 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 ਨਹੀਂ, ਪਹਿਲਾਂ ਮੈਂ ਆਪਦੇ ਰਿਲੇਸ਼ਨ ਨੂੰ ਟਾਈਮ ਦਊਂਗਾ, ਫਿਰ ਬਿਜ਼ਨਸ ਕਰਾਂਗੇ।
ਜੀ।